ਗੁਰੂ ਗਰੀਬ ਨਵਾਜ਼, ਵਾਲੀ ਦੋ ਜਹਾਨ, ਸ਼ਬਦ ਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ ਚ ਸ਼ੋਭਤ ਪਰਮ ਸਤਿਕਾਰਯੋਗ ਸਾਧ ਸੰਗਤ ਜੀਓ, ਸਾਡੇ ਸਤਿਗੁਰਾਂ ਦਾ ਨਾਅਰਾ ਬਖਸ਼ਿਆ ਬੁਲੰਦ ਕਰੋ, ਸਾਡੇ ਪਾਤਸ਼ਾਹ ਦਾ ਬਖਸ਼ਿਆ ਹੋਇਆ ਨਾਅਰਾ ਬੁਲੰਦ ਕਰੋ, ਗੱਜ ਕੇ ਫਤਿਹ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਸੰਗਤਾਂ ਨੂੰ ਖਾਲਸੇ ਦੇ ਜਨਮ ਦਿਨ ਦੀਆਂ, ਵਿਸਾਖੀ ਦੀਆਂ ਬਹੁਤ ਬਹੁਤ ਵਧਾਈ ਹੋਵੇ। ਬੜਾ ਇਤਿਹਾਸਕ ਦਿਨ ਹੈ। ਦਸਮ ਪਿਤਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਇਸ ਦਿਹਾੜੇ ਸ਼ੇਰਾਂ ਦੀ ਕੌਮ ਦੀ ਨੀਂਹ ਰੱਖ ਰਹੇ ਨੇ। ਭਾਈ ਨੰਦ ਲਾਲ ਗੋਆ ਜੀ ਨੇ ਲਿਖਿਆ, ਹੱਕ ਹੱਕ ਅੰਦੇਸ਼ ਗੁਰੂ ਗੋਬਿੰਦ ਸਿੰਘ, ਬਾਦਸ਼ਾਹ ਦਰਵੇਸ਼ ਗੁਰੂ ਗੋਬਿੰਦ ਸਿੰਘ, ਹੱਕ ਹੱਕ ਆਗਾਹ ਗੁਰੂ ਗੋਬਿੰਦ ਸਿੰਘ, ਸ਼ਾਹੇ ਸ਼ਾਹਿਨਸ਼ਾਹ ਗੁਰੂ ਗੋਬਿੰਦ ਸਿੰਘ। ਸ਼ੇਰਾਂ ਦੀ ਕੌਮ ਦੀ ਨੀਂਹ ਰੱਖੀ ਤੇ ਮੁਖੋਂ ਫਰਮਾਇਆ, ਜਿੰਨੀ ਦੇਰ ਦੁਨੀਆ ਕਾਇਮ ਰਹੇਗੀ ਇਹ ਕੌਮ ਸ਼ੇਰਾਂ ਦੀ ਕੌਮ ਸਦਾਏਗੀ ਤੇ ਸਿੰਘ ਸਦਾ ਚੜ੍ਹਦੀ ਕਲਾ 'ਚ ਰਹਿਣਗੇ। ਵੇਦਾਂ ਵਿੱਚ ਕਹਾਣੀਆਂ ਬਹੁਤ ਪੜ੍ਹੀਆਂ, ਵੇਦਾਂ ਵਿੱਚ ਕਹਾਣੀਆਂ ਬਹੁਤ ਪੜ੍ਹੀਆਂ, ਪਰ ਦੁੱਖਾਂ ਭਰੀ ਕਹਾਣੀ ਦਸਮੇਸ਼ ਦੀ ਏ। ਰੂਪ ਸ਼ੇਰ ਦਾ ਬਖਸ਼ਿਆ ਖਾਲਸੇ ਨੂੰ, ਰੂਪ ਸ਼ੇਰ ਦਾ ਬਖਸ਼ਿਆ ਖਾਲਸੇ ਨੂੰ, ਇਹ ਵੀ ਮਿਹਰਬਾਨੀ ਦਸਮੇਸ਼ ਦੀ ਏ। ਕੱਛ ਕੜਾ ਤੇ ਕੇਸ ਕਿਰਪਾਨ ਕੰਘਾ, ਇਹੋ ਖਾਸ ਨਿਸ਼ਾਨੀ ਦਸਮੇਸ਼ ਦੀ ਏ। ਪੰਥ ਖਾਲਸਾ ਸਜਾਉਣਾ, ਝੰਡਾ ਸਿੱਖੀ ਦਾ ਚੜਾਉਣਾ, ਪੰਥ ਖਾਲਸਾ ਸਜਾਉਣਾ, ਪੰਥ ਖਾਲਸਾ ਸਜਾਉਣਾ, ਝੰਡਾ ਸਿੱਖੀ ਦਾ ਚੜਾਉਣਾ, ਪੰਥ ਖਾਲਸਾ ਸਜਾਉਣਾ, ਝੰਡਾ ਸਿੱਖੀ ਦਾ ਚੜਾਉਣਾ। ਅਨੰਦਪੁਰ ਚ ਖੰਡੇ ਨੂੰ ਹੱਥ ਫੜ ਕੇ ਵਾਜਾ ਵਾਲਾ ਵਾਜਾਂ ਮਾਰਦਾ, ਸਿੰਘਾਂ ਨੂੰ ਦੀਵਾਨ ਵਿੱਚ ਖੜ ਕੇ ਬਾਜਾਂ ਵਾਲਾ ਵਾਜਾਂ ਮਾਰਦਾ, ਬਾਜਾਂ ਵਾਲਾ ਵਾਜਾਂ ਮਾਰਦਾ। ਪੰਥ ਖਾਲਸਾ ਸਜਾਉਣਾ, ਝੰਡਾ ਸਿੱਖੀ ਦਾ ਚੜਾਉਣਾ, ਅਨੰਦਪੁਰ ਚ ਖੰਡੇ ਨੂੰ ਹੱਥ ਫੜ ਕੇ ਬਾਜਾਂ ਵਾਲਾ ਵਾਜਾਂ ਮਾਰਦਾ। ਸਿੰਘਾਂ ਨੂੰ ਦੀਵਾਨ ਵਿੱਚ ਖੜ ਕੇ ਬਾਜਾਂ ਵਾਲਾ ਵਾਜਾਂ ਮਾਰਦਾ, ਬਾਜਾਂ ਵਾਲਾ ਵਾਜਾਂ ਮਾਰਦਾ। ਪੈ ਗਈ ਮੈਨੂੰ ਲੋੜ ਪੰਜ ਸਿਰਾਂ ਦੀ ਪਿਆਰਿਓ, ਦਿਲ ਦਸਮੇਸ਼ ਜੀ ਦੇ ਤਪਦੇ ਨੂੰ ਠਾਰਿਓ। ਪੈ ਗਈ ਮੈਨੂੰ ਲੋੜ ਪੰਜ ਸਿਰਾਂ ਦੀ ਪਿਆਰਿਓ, ਦਿਲ ਦਸਮੇਸ਼ ਜੀ ਦੇ ਤਪਦੇ ਨੂੰ ਠਾਰਿਓ। ਮੁਖੋਂ ਬੋਲ ਕੇ ਜੈਕਾਰੇ, ਆਜੋ ਗੁਰੂ ਦੇ ਪਿਆਰੇ। ਬੋਲੇ ਸੋ ਨਿਹਾਲ। ਸਾਧ ਸੰਗਤ ਜੀ, ਗੱਜ ਕੇ ਜਰਾ ਬੋਲੇ ਸੋ ਨਿਹਾਲ। ਮੁਖੋਂ ਬੋਲ ਕੇ ਜੈਕਾਰੇ, ਆਜੋ ਗੁਰੂ ਦੇ ਪਿਆਰੇ। ਨਾਲ ਜੋਸ਼ ਤੇ ਬੱਦਲ ਵਾਂਗੂ ਗੜ ਕੇ ਬਾਜਾਂ ਵਾਲਾ ਵਾਜਾਂ ਮਾਰਦਾ। ਸਿੰਘਾਂ ਨੂੰ ਦੀਵਾਨ ਵਿੱਚ ਖੜ ਕੇ ਬਾਜਾਂ ਵਾਲਾ ਵਾਜਾਂ ਮਾਰਦਾ। ਮੁਖੋਂ ਫਰਮਾਇਆ ਦਸਮੇਸ਼ ਅਵਤਾਰ ਨੇ, ਪੰਜ ਸਿਰਾਂ ਉੱਤੇ ਮਹਿਲ ਕੌਮ ਦੇ ਉਸਾਰ ਨੇ। ਮੁਖੋਂ ਫਰਮਾਇਆ ਦਸਮੇਸ਼ ਅਵਤਾਰ ਨੇ, ਪੰਜ ਸਿਰਾਂ ਉੱਤੇ ਮਹਿਲ ਕੌਮ ਦੇ ਉਸਾਰ ਨੇ। ਹੱਥ ਨੰਗੀ ਤਲਵਾਰ, ਅੱਖਾਂ ਵਾਂਗ ਅੰਗਿਆਰ, ਨੰਗੀ ਤਲਵਾਰ ਅੱਖਾਂ ਵਾਂਗ ਅੰਗਿਆਰ, ਅੰਗ ਅੰਗ ਦਸਮੇਸ਼ ਜੀ ਦਾ ਫਰ ਕੇ ਬਾਜਾਂ ਵਾਲਾ ਵਾਜਾਂ ਮਾਰਦਾ। ਸਿੰਘਾਂ ਨੂੰ ਦੀਵਾਨ ਵਿੱਚ ਖੜ ਕੇ ਬਾਜਾਂ ਵਾਲਾ ਵਾਜਾਂ ਮਾਰਦਾ, ਬਾਜਾਂ ਵਾਲਾ ਵਾਜਾਂ ਮਾਰਦਾ।
ਤੀਜੀ ਵਾਰੀ ਫੇਰ ਦਸਮੇਸ਼ ਨੇ ਪੁਕਾਰਿਆ, ਕੀਮਤੀ ਵਕਤ ਤੁਸਾਂ ਦਿਲਾਂ ਚੋਂ ਵਸਾਰਿਆ, ਕੀਮਤੀ ਵਕਤ ਤੁਸਾਂ ਦਿਲਾਂ ਚੋਂ ਵਸਾਰਿਆ। ਗਾਨੀ ਕੁੱਟਾਂ ਤੇ ਬਣਾ ਲੋ, ਗਾਨੀ ਕੁੱਟਾਂ ਤੇ ਬਣਾ ਲੋ, ਲਾੜੀ ਮੌਤ ਨੂੰ ਵਿਆਹ ਲੋ। ਉਹ ਮੇਲਾ ਵੇਖ ਲੋ ਤੰਬੂ ਦੇ ਵਿੱਚ ਵੜ ਕੇ, ਬਾਜਾਂ ਵਾਲਾ ਵਾਜਾਂ ਮਾਰਦਾ, ਸਿੰਘਾਂ ਨੂੰ ਦੀਵਾਨ ਵਿੱਚ ਖੜ ਕੇ, ਬਾਜਾਂ ਵਾਲਾ ਵਾਜਾਂ ਮਾਰਦਾ, ਬਾਜਾਂ ਵਾਲਾ ਵਾਜਾਂ ਮਾਰਦਾ। ਪੰਜ ਸਿੰਘ ਉੱਠੇ, ਪੰਜ ਸਿੰਘ ਉੱਠੇ, ਪੰਜ ਸਿੰਘ ਉੱਠੇ, ਸੀਸ ਤਲੀਆਂ ਤੇ ਧਰ ਕੇ, ਜੀਵਨ ਹਵਾਲੇ ਦਸਮੇਸ਼ ਜੀ ਦੇ ਕਰਕੇ। ਉਹ ਪੰਜ ਸਿੰਘ ਉੱਠੇ, ਪੰਜ ਸਿੰਘ ਉੱਠੇ, ਸੀਸ ਤਲੀਆਂ ਤੇ ਧਰ ਕੇ, ਜੀਵਨ ਹਵਾਲੇ ਦਸਮੇਸ਼ ਜੀ ਦੇ ਕਰਕੇ। ਤੰਬੂ ਵਿੱਚ ਲੈ ਲੈ ਜਾਵੇ, ਤੰਬੂ ਵਿੱਚ ਲੈ ਲੈ ਜਾਵੇ, ਦਸਮੇਸ਼ ਗਲ ਲਾਵੇ, ਤੰਬੂ ਵਿੱਚ ਲੈ ਲੈ ਜਾਵੇ, ਦਸਮੇਸ਼ ਗਲ ਲਾਵੇ। ਕੱਲੇ ਕੱਲੇ ਨੂੰ ਲੈ ਗਏ ਨੇ ਬਾਹੋਂ ਫੜ ਕੇ, ਬਾਜਾਂ ਵਾਲਾ ਵਾਜਾਂ ਮਾਰਦਾ। ਉਹ ਪੰਜੇ ਪਰਵਾਨ, ਉਹ ਪੰਜੇ ਪ੍ਰਧਾਨ ਹੈ, ਪੰਜਾਂ ਨੇ ਹੀ ਪਾਇਆ ਉਹਨਾਂ ਦਰਜਨਾਂ ਚੋਂ ਮਾਣ ਹੈ, ਪੰਜਾਂ ਨੇ ਹੀ ਪਾਇਆ ਉਹਨਾਂ ਲੱਖਾਂ ਵਿੱਚੋਂ ਮਾਣ ਹੈ। ਭਵ ਸਾਗਰਾਂ ਤੋਂ ਪਾਰ ਮੇਰਾ ਗੁਰੂ ਕਰੇ ਪਾਰ, ਭਵ ਸਾਗਰਾਂ ਤੋਂ ਪਾਰ ਦਸਮੇਸ਼ ਕਰੇ ਪਾਰ। ਉਹ ਕੱਲੇ ਕੱਲੇ ਨੂੰ ਲੈ ਗਏ ਨੇ ਬਾਹੋਂ ਫੜ ਕੇ, ਬਾਜਾਂ ਵਾਲਾ ਵਾਜਾਂ ਮਾਰਦਾ। ਪੰਥ ਖਾਲਸਾ ਸਜਾਉਣਾ, ਪੰਥ ਖਾਲਸਾ ਸਜਾਉਣਾ, ਝੰਡਾ ਸਿੱਖੀ ਦਾ ਚੜਾਉਣਾ, ਝੰਡਾ ਸਿੱਖੀ ਦਾ ਚੜਾਉਣਾ। ਅਨੰਦਪੁਰ ਚ ਖੰਡੇ ਨੂੰ ਹੱਥ ਫੜ ਕੇ, ਬਾਜਾਂ ਵਾਲਾ ਵਾਜਾਂ ਮਾਰਦਾ। ਸਿੰਘਾਂ ਨੂੰ ਦੀਵਾਨ ਵਿੱਚ ਖੜ ਕੇ, ਬਾਜਾਂ ਵਾਲਾ ਵਾਜਾਂ ਮਾਰਦਾ, ਬਾਜਾਂ ਵਾਲਾ ਵਾਜਾਂ ਮਾਰਦਾ, ਬਾਜਾਂ ਵਾਲਾ ਵਾਜਾਂ ਮਾਰਦਾ।